ਦਿੱਤਾ ਗਿਆ ਹੈ। ਪਰਿਵਾਰਿਕ ਮੈਂਬਰਾਂ ਨੇ ਇਲਜ਼ਾਮ ਆਪਣੇ ਹੀ ਗਵਾਂਢੀ ਦੇ ਉੱਤੇ ਲਗਾਏ ਨੇ। ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਗਵਾਂਢੀ ਨੂੰ ਸ਼ੱਕ ਸੀ ਕਿ ਦਰਗਾਹ ਵਾਲੇ ਬਾਬੇ ਨੇ ਉਸ ਦੀ ਘਰਵਾਲੀ ਦੇ ਉੱਤੇ ਕੋਈ ਟੂਣਾ ਕੀਤਾ ਹੈ, ਜਿਸ ਤੋਂ ਬਾਅਦ ਉਹ ਨਿਤ ਦਿਨ ਲੜਾਈ ਕਰਦਾ ਸੀ, ਕਲੇਸ਼ ਕਰਦਾ ਸੀ ਤੇ ਹੁਣ ਪਰਿਵਾਰਿਕ ਮੈਂਬਰਾਂ ਨੇ ਉਸ ਗਵਾਂਢੀ ਦੇ ਉੱਤੇ ਹੀ ਇਲਜ਼ਾਮ ਲਗਾਏ ਨੇ। ਅੰਮ੍ਰਿਤਸਰ ਤੋਂ ਹੀ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਰਿਟਾਇਰਡ ਮੁਲਾਜ਼ਮ ਦਰਗਾਹ 'ਚ ਸੇਵਾਦਾਰ ਵਜੋਂ ਸੇਵਾ ਨਿਭਾ ਰਿਹਾ ਸੀ, ਪਰ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਅਣਪਛਾਤੇ ਵਿਅਕਤੀਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਰਾਤ ਦੇ ਸਮੇਂ ਇਹ ਸੇਵਾਦਾਰ ਦਰਗਾਹ 'ਚ ਹੀ ਸੋ ਰਿਹਾ ਸੀ। ਜਦੋਂ ਸਵੇਰੇ ਪਰਿਵਾਰਿਕ ਮੈਂਬਰ ਉੱਥੇ ਜਾਂਦੇ ਨੇ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ। ਦਰਗਾਹ ਦੇ ਸੇਵਾਦਾਰ ਦਾ ਕਤਲ ਕਰ ਦਿੱਤਾ ਗਿਆ। ਧੀ ਰੋਂਦੀ ਕੁਰਲਾਉਂਦੀ ਹੋਈ ਨਜ਼ਰ ਆਈ ਤੇ ਧੀ ਨੇ ਇਲਜ਼ਾਮ ਗਵਾਂਢੀ ਦੇ ਉੱਤੇ ਲਗਾਏ ਨੇ। ਧੀ ਦਾ ਕਹਿਣਾ ਹੈ ਕਿ ਗਵਾਂਢੀ ਉਸਦੇ ਪਿਓ ਦੇ ਉੱਤੇ ਸ਼ੱਕ ਕਰਦਾ ਸੀ, ਜਦਕਿ ਉਸਦੇ ਪਿਓ ਨੇ ਅੱਜ ਤੱਕ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ ਸੀ। ਉੱਥੇ ਮੌਜੂਦ ਸਾਰੇ ਲੋਕ ਉਸ ਨੂੰ ਆਪਣਾ ਪਿਓ ਹੀ ਸਮਝਦੇ ਸਨ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਅੰਮ੍ਰਿਤਸਰ ਦੇ ਗਵਾਲ ਮੰਡੀ ਇਲਾਕੇ ਦੇ ਵਿੱਚ ਇੱਕ ਅ, ਦਰਗਾਹ ਦੇ ਸੇਵਾਦਾਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਜਿਸ ਗਵਾਂਢੀ ਉੱਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਉਸ ਦਾ ਹਾਲੇ ਤੱਕ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਮੌਕੇ ਦੀਆਂ ਤਸਵੀਰਾਂ ਦਾ ਇੱਕ ਵਾਰ ਰੁਖ ਕਰਾਂਗੇ।
ਮੈਨੂੰ ਮਿਲ ਲੈਣ ਦੋ। ਉਹ ਸਭ ਦਾ ਭਲਾ ਹੀ ਕਰਦਾ ਰਹਿ ਗਿਆ ਬਸ। ਉਹ ਮੇਰੇ ਮਾਲਕਾ, ਮੰਮੀ ਡੈਡੀ ਨੂੰ ਮੋੜ ਦੋ। ਪਿਓ ਨੇ ਨਹੀਂ ਅਜੇ ਕਿਤੇ ਜਾਣਾ ਸੀ। ਉਹ ਸਭ ਦਾ ਭਲਾ ਹੀ ਕਰਦਾ ਰਹਿ ਗਿਆ ਬਸ। ਉਹ ਮੇਰੇ ਮਾਲਕਾ, ਮੰਮੀ ਡੈਡੀ ਨੂੰ ਮੋੜ ਦੋ। ਪਿਓ ਨੇ ਨਹੀਂ ਅਜੇ ਕਿਤੇ ਜਾਣਾ ਸੀ। ਲੈਣ ਦੋ ਪਾਪਾ। ਮੇਰਾ ਨਾਮ ਪਲਵਿੰਦਰ ਕੌਰ ਹੈ, ਮੇਰੇ ਪਾਪਾ ਦਾ ਨਾਮ ਬਲਦੇਵ ਸਿੰਘ ਸੀ। ਠੀਕ ਹੈ, ਉਹਨਾਂ ਨੂੰ ਨਾ ਇੱਕ ਮਹੀਨਾ ਹੋ ਗਿਆ ਵਾ, ਉਹਨਾਂ ਨੂੰ ਧਮਕੀਆਂ ਆਉਂਦੀਆਂ ਰਹੀਆਂ ਵਾ, ਮੈਂ ਬਾਬਾ ਮਾਰ ਦੇਣਾ, ਮੈਂ ਬਾਬਾ ਮਾਰ ਦੇਣਾ। ਬਾਬਾ ਕਿਹੜੀ ਗੱਲੋਂ ਮਾਰਨਾ? ਬਾਬਾ ਤੇ ਵਿਚਾਰਾ ਕਿਸੇ ਦਾ ਬੁਰਾ ਸੋਚਦਾ ਨਹੀਂ। ਉਹ ਕਹਿੰਦਾ ਸੀ ਜੀ ਬਾਬੇ ਨੇ ਮੇਰੀ ਜਨਾਨੀ ਤੇ ਟੂਣਾ ਕੀਤਾ ਵਾ, ਕਿਉਂਕਿ ਮੇਰਾ ਪਿਓ ਗਊ ਬੰਦਾ ਸੀ, ਉਹਨੇ ਕਿਸੇ ਦਾ ਕੋਈ ਮਾੜਾ ਨਹੀਂ ਸੋਚਦਾ ਹੁੰਦਾ ਸੀ। ਮੇਰਾ ਪਿਓ ਉਹ ਸਾਰਿਆਂ ਦਾ ਭਲਾ ਹੀ ਕਹਿੰਦਾ ਸੀ। ਉਹ ਜਿੰਨੇ ਬਾਹਰ ਬੱਚੇ ਖਲੋਤੇ ਨਾ, ਸਾਰੇ ਮੇਰੇ ਪਿਓ ਦੇ ਬੱਚੇ ਹੀ ਆ, ਸਾਰੇ ਉਹਨਾਂ ਨੂੰ ਪਿਓ ਮੰਨਦੇ ਆ। ਠੀਕ ਹੈ ਨਾ? ਉਹਨਾਂ ਨੂੰ ਪੁੱਛ ਕੇ ਲਓ ਜੇ ਅੱਜ ਤੱਕ ਮੇਰੇ ਪਿਓ ਨੇ ਇੰਨੀ ਜਿਹੀ ਵੀ ਕਿਸੇ ਨੂੰ ਕੋਈ ਨੀਕੀ ਕੀਤੀ ਹੋਵੇ।
ਪਰ ਕਿਸੇ ਨੇ ਉਹਨਾਂ ਉਹ ਸਭ ਦਾ ਭਲਾ ਕਰਿਆ, ਪਰ ਕਿਸੇ ਨੇ ਉਹਦਾ ਭਲਾ ਨਹੀਂ ਕੀਤਾ। ਹੁਣ ਵੇਖੋ ਤੁਹਾਡੇ ਸਾਹਮਣੇ ਹੀ ਉਹਨਾਂ ਨੂੰ ਮਾਰ ਕੇ ਚਲ ਗਿਆ।
ਕਿਸ ਤਰ੍ਹਾਂ ਮਾਰਿਆ? ਕਿਸੇ ਗੋਲੀ ਮਾਰੀ ਹੈ ਜਾਂ ਰਾਡ ਮਾਰ?
ਗੋਲ
ਇਹ ਕਿਸੇ ਨੂੰ ਨਹੀਂ ਜੀ ਪਤਾ, ਇਹ ਠੰਡ 'ਚ ਹੀ ਹੋਇਆ ਜੋ ਹੋਇਆ, ਕਿਸੇ ਨੂੰ ਨਹੀਂ ਜੇ ਪਤਾ।
ਕਿੰਨੇ ਵਜੇ ਦਾ ਸਮਾਂ ਸੀ, ਤੁਸੀਂ ਕਦੋਂ ਵੇਖਿਆ?
ਇਹ ਮੈਨੂੰ ਨਹੀਂ ਪਤਾ, ਮੈਂ ਤਾਂ ਆਪਣੇ ਸਹੁਰੇ ਘਰ ਆ ਗਈ ਸਾਂ ਕਿ ਆਵਾਜ਼ ਵੀ ਨਹੀਂ ਉਹਨੇ ਨਿਕਲਣ ਦਿੱਤੀ ਮੇਰੇ ਪਿਓ ਦੇ ਪਿੱਛੇ। ਰੌਲਾ ਹੀ ਪਾ ਸਕੇ, ਸਾਰਿਆਂ ਨੂੰ ਬਸ ਠਾ ਹੀ ਸਕੇ, ਸਾਰਿਆਂ ਨੂੰ, ਮਹੱਲੇ ਵਾਲਿਆਂ ਨੂੰ ਇਕੱਠੇ ਹੋ ਲੈਣ ਦੋ, ਆ ਲੈਣ ਦੋ ਮੇਰੇ ਮਹੱਲੇ ਵਾਲਿਆਂ ਨੂੰ ਸਾਰਿਆਂ ਨੂੰ ਆਓ।
ਨਹੀਂ ਨਹੀਂ, ਦਵੋ ਸਾਰੇ ਆਓ।
ਕਿੰਨਾ ਲੋਕਾਂ ਵੱਲੋਂ ਧਮਕੀ ਆ ਰਹੀ ਸੀ, ਕੋਈ ਪਤਾ ਲੱਗਾ ਜੀ?
ਆ ਗਵਾਂਢ ਰਹਿੰਦਾ ਇੱਥੇ।
ਇਹ ਚਾਰ ਦਿਨ ਪਹਿਲਾਂ ਸਰ ਜੀ ਇਹਨੇ ਗਾਲਾਂ ਕੱਢੀਆਂ।
ਹਾਂ,
ਅਸੀਂ ਸਾਰੇ ਘਰ ਦੇ ਹੀ ਆ ਜੀ।
ਹਾਂਜੀ, ਇੱਕ ਮਿੰਟ, ਇੱਕ ਮਿੰਟ, ਹਾਂਜੀ।
ਸਾਹਮਣੇ ਰਹਿੰਦਾ ਇੱਥੇ ਹਨਾ। ਉਹਨੇ ਧਮਕੀਆਂ ਦਿੱਤੀਆਂ, ਮੈਂ ਬਾਬਾ ਮਾਰ ਦੇਣਾ। ਬਾਹਰ ਖਲੋ ਕੇ ਸ਼ਰੇਆਮ ਬੋਲਦਾ ਰਿਹਾ ਵਾ, ਮੈਂ ਬਾਬੇ ਨੂੰ ਮਾਰ ਦੇਣਾ, ਮੈਂ ਬਾਬੇ ਨੂੰ
ਸ਼ਰੇਆਮ ਕਿਹਾ ਇਹਨੇ।
ਸ਼ਰੇਆਮ ਕਿਹਾ, ਲੋਕੀ ਸਾਰੇ ਸੁਣਦੇ ਸੀ, ਕੋਈ ਡਰਦਾ ਮਾਰਾ ਨਹੀਂ ਜੇ ਬੋਲਦਾ।
ਮਾਰ ਦੇਣਾ। ਮੈਂ ਕਹਿੰਦੀ ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ, ਉਹ ਛੁੱਟਣਾ ਨਹੀਂ ਚਾਹੀਦਾ ਜਿਹਨੇ ਮੇਰਾ ਪਿਓ ਨੂੰ ਮਾਰਿਆ। ਮੇਰਾ ਪਿਓ ਤੇ ਗਊ ਬੰਦਾ ਵਾ, ਉਹ ਤੇ ਕਿਸੇ ਨੂੰ ਕੁਛ ਮਾੜੀ ਉਨੀ ਇੱਕੀ ਵੀ ਨਹੀਂ ਕਰਦਾ ਸੀ ਕਿਸੇ ਨੂੰ।
ਸਾਰਾ ਮਹੱਲਾ ਡਰਦਾ ਜੀ ਉਹਦੇ ਕੋਲ।
ਜੇ ਕੋਈ ਚਾਰ ਗੱਲ ਕਹਿ ਵੀ ਦਿੰਦਾ ਸੀ ਨਾ, ਉਹਨੇ ਕਦੀ ਨਹੀਂ ਬੋਲਿਆ। ਉਹਨੇ ਸਿਰਫ ਹੱਥ ਹੀ ਜੋੜ ਦੇਣਾ, ਕਹਿਣਾ ਭਲਾ ਹੋਵੇ ਤੁਹਾਡਾ, ਭਲਾ ਹੋਵੇ, ਬਸ ਉਹਨੇ ਭਲਾ ਹੀ ਕਰ ਦੇਣਾ ਸਭ ਦਾ। ਤੇ ਅੱਜ ਮੇਰੇ ਪਿਓ ਦਾ ਆਹ ਹਾਲ ਕੀਤਾ ਵਾ। ਬੁਲਾ ਮਾਮੀ ਸਾਰਿਆਂ ਨੂੰ।
ਇਹ ਸਾਡੇ ਇੱਥੇ ਗਵਾਲ ਮੰਡੀ ਏਰੀਆ ਆ ਆਪਣਾ ਕੰਟੋਨਮੈਂਟ ਦੇ ਵਿੱਚ। ਇੱਥੇ ਬਲਦੇਵ ਸਿੰਘ ਨਾਂ ਦਾ ਇੱਕ ਬਜ਼ੁਰਗ ਬੰਦਾ ਸੀ, ਇੱਥੇ ਮਜ਼ਾਰ ਦੀ ਸੇਵਾ ਕਰਦਾ ਸੀਗਾ। ਕਰੀਬ ਉਹਦੀ ਉਮਰ ਸੱਤਰ ਪਝੱਤਰ ਸਾਲ ਸੀਗੀ। ਉਹਨੂੰ ਰਾਤ ਕੋਈ ਐਂਟਰ ਕਰਕੇ ਅਣਪਛਾਤਾ ਵਿਅਕਤੀ ਉਹਦੇ ਸਿਰ 'ਚ ਸੱਟ ਮਾਰ ਕੇ ਉਹਦਾ ਕਤਲ ਕਰ ਗਿਆ ਹੈ। ਤੋ ਅਸੀਂ ਇੱਥੇ ਪਹੁੰਚੇ ਹਾਂ, ਸਾਡੀਆਂ ਟੀਮਾਂ ਪਹੁੰਚੀਆਂ ਆ, ਅਸੀਂ ਲੱਗੇ ਹਾਂ, ਇਹਨੂੰ ਵੈਰੀਫਾਈ ਕਰ ਰਹੇ ਹੈਗੇ।
ਤੇ ਸਰ, ਕੀ ਪਤਾ ਲੱਗਾ ਜੀ ਕੌਣ ਲੋਕ ਸੀਗੇ ਜੇ ਧਮਕੀਆਂ ਵੀ ਪਿੱਛੇ ਮਿਲ ਰਹੀਆਂ ਸੀ ਇੱਕ ਮਹੀਨੇ ਤੋਂ ਪਹਿਲਾਂ ਉਹਨਾਂ ਨੂੰ?
ਇਹ ਉਹਨਾਂ ਨੇ ਸ਼ਿਕਾਇਤ ਕੀਤੀ ਹੈ ਪਰਿਵਾਰ ਵਾਲਿਆਂ ਨੇ, ਉਹਨੂੰ ਅਸੀਂ ਹੁਣ ਰਿਕਾਰਡ ਚੈੱਕ ਕਰਦੇ ਹਾਂ, ਉਹਨਾਂ ਦਾ ਮੋਬਾਈਲ ਵਗੈਰਾ ਲਿਆ ਹੈਗਾ ਆ ਔਰ ਜੋ ਵੀ ਆਏਗਾ ਤੱਥ ਸਾਹਮਣੇ ਉਹ ਤੁਹਾਡੇ ਨਾਲ ਸਾਂਝੇ ਕਰਾਂਗੇ।
ਸਰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਹਾਂਜੀ, ਅਸੀਂ ਆ ਮਰਡਰ ਦਾ ਕੇਸ ਦਰਜ ਕਰ ਰਹੇ ਹੈਗੇ ਆ ਔਰ ਜੋ ਵੀ ਸਾਡੀ ਸੀਸੀਟੀਵੀ ਫੁਟੇਜ ਵਗੈਰਾ ਜਾਂ ਜਿਹੜੀ ਆ ਹਿਊਮਨ ਇੰਟੈਲੀਜੈਂਸ ਹੈ, ਉਹਨੂੰ ਲਾ ਕੇ ਜਲਦੀ ਤੋਂ ਜਲਦੀ ਟਰੇਸ ਕਰਨ ਦੀ ਕੋਸ਼ਿਸ਼।